YouTube channel KUDRAT DE VARDAN ਔਰ Facebook page Harcharan Singh Gilziwala ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਇਸ ਵੀਡੀਓ ਦੇ ਵਿੱਚ ਸਵਾਗਤ ਹੈ। ਦੋਸਤੋ, ਆਪਾਂ ਗੱਲ ਕਰਨ ਜਾ ਰਹੇ ਹਾਂ ਗਰੀਬਾਂ ਦੇ ਸੇਬ ਦੀ। ਜੀ ਹਾਂ, ਅਸੀਂ ਗੱਲ ਅਮਰੂਦ ਦੀ ਕਰ ਰਹੇ ਹਾਂ, ਪਰ ਇਸ ਨੂੰ ਅਕਸਰ ਹੀ ਗਰੀਬਾਂ ਦਾ ਸੇਬ ਕਹਿ ਦਿੱਤਾ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਗੁਣ ਐਸੇ ਪਾਏ ਜਾਂਦੇ ਆ ਜਿਹੜੇ ਸੇਬ ਤੋਂ ਵੀ ਵੱਧ ਨੇ। ਜੇ ਆਪਾਂ ਵਿਟਾਮਿਨ ਸੀ ਦੀ ਗੱਲ ਕਰੀਏ ਤਾਂ ਸੇਬ ਤੋਂ 4 ਗੁਣਾ ਵੱਧ ਔਰ ਸੰਤਰੇ ਤੋਂ 2 ਗੁਣਾ ਵੱਧ ਇਹਦੇ 'ਚ ਵਿਟਾਮਿਨ ਸੀ ਪਾਇਆ ਜਾਂਦਾ। ਇਸ ਤੋਂ ਇਲਾਵਾ vitamin A, fibre, potassium, antioxidant, phosphorus, calcium ਅਤੇ ਬਹੁਤ ਸਾਰੇ ਅਮੀਨੋ ਐਸਿਡਸ ਪਾਏ ਜਾਂਦੇ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਬੜਾ ਗੁਣਕਾਰੀ ਫਲ ਬਣ ਜਾਂਦਾ। ਇੱਕ ਤਰ੍ਹਾਂ ਦੇ ਨਾਲ ਇਹ ਨਿਆਮਤ ਬਣ ਜਾਂਦਾ ਸਾਡੇ ਵਾਸਤੇ ਔਰ ਬਾਜ਼ਾਰ ਦੇ ਵਿੱਚ ਉਹ ਆਸਾਨੀ ਦੇ ਨਾਲ ਸਸਤਾ ਮਿਲ ਜਾਂਦਾ ਔਰ ਸਾਲ ਭਰ ਉਪਲਬਧ ਹੁੰਦਾ ਹੈ। ਉਹ ਸਰਦੀਆਂ ਦੇ ਮੌਸਮ ਦੇ ਵਿੱਚ ਜੇ ਅਸੀਂ ਇਹਦੀ ਵਰਤੋਂ ਕਰਦੇ ਹਾਂ ਤਾਂ ਦਵਾਈ ਦੀ ਤਰ੍ਹਾਂ ਇਹ ਕੰਮ ਕਰਦਾ, ਖਾਸ ਕਰਕੇ ਸਰਦੀ ਦੇ ਵਿੱਚ ਹੋਣ ਵਾਲੀ ਖੰਘ, ਖਾਂਸੀ, ਵਾਇਰਲ ਬੁਖਾਰ ਤੋਂ ਬਚਾਉਣ ਦੇ ਲਈ ਬੜਾ ਸਹਾਇਕ ਸਿੱਧ ਹੁੰਦਾ ਹੈ। ਸੋ ਸਰਦੀਆਂ ਦੇ ਮੌਸਮ ਦੀ ਆਪਾਂ ਗੱਲ ਕੀਤੀ, ਇਹਨਾਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ। ਇਸ ਤੋਂ ਇਲਾਵਾ ਫਾਈਬਰ ਯੁਕਤ ਹੋਣ ਕਰਕੇ ਕਬਜ਼ ਦੀ ਸਮੱਸਿਆ ਤੋਂ ਰਾਹਤ ਦਿਵਾਉਂਦਾ ਹੈ, ਭਾਰ ਘਟਾਉਣ 'ਚ ਮਦਦ ਕਰਦਾ ਹੈ, ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦਾ ਹੈ। ਇਸ ਦੇ ਪੱਤੀਆਂ ਜੋ ਹੈ, ਪੱਤੀਆਂ ਦਾ ਜੇ ਅਸੀਂ ਕਾੜਾ ਕਹਿ ਲਓ ਜਾਂ ਜਿਹਨੂੰ ਅੱਜ ਅਸੀਂ ਨਿਊ ਨਾਮ ਨਾਲ ਜਾਣਦੇ ਹਾਂ, ਨਿਊ ਨੇਮ ਨਾਲ ਜਾਣਦੇ ਹਾਂ, ਹਰਬਲ ਟੀ ਅਸੀਂ ਕਹਿ ਦਿੰਦੇ ਹਾਂ ਜਾਂ ਗ੍ਰੀਨ ਟੀ ਕਹਿ ਦਿੰਦੇ ਹਾਂ, ਤਾਂ ਉਹਦਾ ਜੇ ਰਸ ਪੀਤਾ ਜਾਂਦਾ ਉਬਾਲ ਕੇ ਤਾਂ ਇਹ ਵੀ ਕੈਂਸਰ ਤੋਂ ਬਚਾਉਂਦੀਆਂ ਨੇ। ਸ਼ੂਗਰ ਦੇ ਮਰੀਜ਼ਾਂ ਵਾਸਤੇ ਫਾਇਦੇਮੰਦ ਹੈ, ਦਿਮਾਗ ਦੇ ਵਾਸਤੇ ਫਾਇਦੇਮੰਦ ਹੈ। ਵਿਟਾਮਿਨ ਏ ਯੁਕਤ ਹੋਣ ਕਰਕੇ ਅੱਖਾਂ ਦੇ ਵਾਸਤੇ ਬੜਾ ਗੁਣਕਾਰੀ ਹੈ। ਇਹਦੀਆਂ ਪੱਤੀਆਂ ਜਿਹੜੀਆਂ ਹੈਗੀਆਂ ਉਹ ਕੋਲੈਸਟਰੋਲ ਨੂੰ, ਬੈਡ ਕੋਲੈਸਟਰੋਲ ਨੂੰ ਘੱਟ ਕਰਦੀਆਂ ਨੇ। ਸੋ ਇਹਦੀ ਵਰਤੋਂ ਕਈ ਤਰੀਕੇ ਨਾਲ ਕਰ ਲੈਂਦੇ ਨੇ ਲੋਕ। ਵੈਸੇ ਜ਼ਿਆਦਾਤਰ ਤਾਂ ਇਹਨੂੰ ਇਸ ਤਰ੍ਹਾਂ ਹੀ ਬੂਟੇ ਤੋਂ ਅਸੀਂ ਤੋੜਦੇ ਹਾਂ ਅਤੇ ਤੋੜ ਕੇ ਅਸੀਂ ਇਹਨੂੰ ਸਾਫ਼ ਕਰਕੇ ਧੋ ਕੇ ਖਾ ਲੈਂਦੇ ਹਾਂ, ਤਾਂ ਕਿ ਕੋਈ ਕੀੜਾ ਵਗੈਰਾ ਨਾ ਹੋਵੇ, ਇਹ ਦੇਖਣਾ ਜ਼ਰੂਰੀ ਹੁੰਦਾ। ਤਾਂ ਇਹ ਬਹੁਤ ਵਧੀਆ ਸਵੱਛ ਫਲ ਹੈ। ਇਹਨੂੰ ਇਸੇ ਕੰਡੀਸ਼ਨ 'ਚ ਹੀ ਤੋੜਨਾ ਪੈਂਦਾ, ਕਿਉਂਕਿ ਜ਼ਿਆਦਾ ਇਹਨੂੰ ਪਕਾ ਲਿਆ ਜਾਂਦਾ ਤਾਂ ਇਹ ਪੱਕ ਕੇ ਥੱਲੇ ਡਿੱਗ ਪੈਂਦਾ, ਡਿੱਗ ਕੇ ਦਾਗੀ ਹੋ ਜਾਂਦਾ। ਪਰ ਹਰ ਘਰ ਦੇ ਵਿੱਚ ਤਾਂ ਉਪਲਬਧ ਨਹੀਂ, ਤਾਂ ਬਾਜ਼ਾਰ ਦੇ ਵਿੱਚੋਂ ਵੀ ਅਸੀਂ ਲੈਂਦੇ ਹਾਂ, ਤਾਂ ਥੋੜ੍ਹਾ ਇਸ ਤਰ੍ਹਾਂ ਦਾ ਫਲ ਹੀ ਸਾਨੂੰ ਲੈਣਾ ਚਾਹੀਦਾ। ਇਸ ਨੂੰ ਸਰਦੀ ਦੇ ਮੌਸਮ ਦੇ ਵਿੱਚ ਅੱਗ ਦੇ ਉੱਤੇ ਰੋਸਟ ਕਰਕੇ ਵੀ ਖਾਧਾ ਜਾਂਦਾ ਹੈ। ਥੋੜ੍ਹਾ ਜਿਹਾ ਕਾਲਾ ਨਮਕ ਲਗਾ ਕੇ ਖਾਂਦੇ ਹਾਂ ਤਾਂ ਸਰਦੀ ਦੇ ਵਿੱਚ ਹੋਣ ਵਾਲੀਆਂ ਸਮੱਸਿਆਵਾਂ ਤੋਂ ਸਾਨੂੰ ਇਹ ਬਚਾਉਂਦਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਇਹਦੀਆਂ ਪੱਤੀਆਂ ਦੀ, ਤਾਂ ਇਹਦੀਆਂ ਚਾਰ ਤੋਂ ਪੰਜ ਪੱਤੀਆਂ ਨੂੰ ਤੋੜ ਕੇ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਕੇ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਜੇ ਅਸੀਂ ਸੁਬਾਹ ਨਿਰਣੇ ਪੇਟ ਪੀਂਦੇ ਹਾਂ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਖਾਸ ਕਰਕੇ ਬੈਡ ਕੋਲੈਸਟਰੋਲ ਹੈ, ਕੈਂਸਰ ਕੋਸ਼ਿਕਾਵਾਂ ਨੂੰ ਵਧਣ ਤੋਂ ਰੋਕਦਾ ਹੈ, ਕੋਲੈਸਟਰੋਲ ਨੂੰ ਘਟਾਉਂਦਾ ਹੈ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਪੇਟ ਗੈਸ ਦੀ ਸਮੱਸਿਆ ਤੋਂ ਬਚਾਉਂਦਾ ਹੈ। ਸੋ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਸਾਨੂੰ ਇਹ ਬਚਾ ਸਕਦਾ। ਅਸੀਂ ਇਹਦੇ ਪੱਤਿਆਂ ਦੀ ਵਰਤੋਂ ਵੀ ਕਰ ਸਕਦੇ ਹਾਂ, ਜਿਹੜੀ ਕਿ ਆਯੁਰਵੇਦਾ ਦੇ ਵਿੱਚ ਵੀ ਬਹੁਤ ਜ਼ਿਕਰ ਆਉਂਦਾ ਹੈ ਇਹਦੀਆਂ ਪੱਤੀਆਂ ਦਾ। ਸੋ ਅਸੀਂ ਇਹਦੀ ਵਰਤੋਂ ਵੀ ਕਰ ਸਕਦੇ ਹਾਂ ਅਤੇ ਇਹਦੇ ਫਲ ਦੀ ਵਰਤੋਂ ਵੀ ਜੇ ਅਸੀਂ ਕਰਦੇ ਹਾਂ ਤਾਂ ਖੁਰਾਕ ਦੀ ਖੁਰਾਕ ਹੈ ਅਤੇ ਦਵਾਈ ਦੀ ਦਵਾਈ ਹੈ। ਸੋ ਬਹੁਤ ਵਧੀਆ ਫਲ ਹੈ, ਸਾਨੂੰ ਸਮੇਂ ਦੇ ਅਨੁਸਾਰ ਇਸ ਦੀ ਵਰਤੋਂ ਆ ਜਿਹੜੀ ਉਹ ਕਰਨੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।